ਇਹ ਕੱਲ੍ਹ ਸਾਡੇ ਪੀਸੀਆਰ ਨੂੰ ਮੁਖਬਰੀ ਹੋਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਐਸਐਚਓ ਥਾਣਾ ਬਾਘਾਪੁਰਾਣਾ ਦੀ ਟੀਮ, ਜਿਸ 'ਚ ਐਸਆਈ ਲਖਬੀਰ ਸਿੰਘ ਸੀਗੇ ਤੇ ਫੂਡ ਸੇਫਟੀ ਅਫਸਰ ਲਵਦੀਪ ਸਿੰਘ ਮੋਗਾ, ਉਹ ਜੁਆਇੰਟ ਆਪਰੇਸ਼ਨ ਇਹ ਕੀਤਾ ਗਿਆ, ਜਿਸ 'ਚ ਇੱਕ ਦੇਸੀ ਜਾਅਲੀ ਦੇਸੀ ਘਿਓ ਬਣਾਉਣ ਵਾਲਾ, ਤੁਸੀਂ ਕਹਿ ਸਕਦੇ ਹੋ, ਛੋਟਾ ਕਾਰਖਾਨਾ ਫੜਿਆ ਗਿਆ। ਇਹਦੇ 'ਚ ਚਾਰ ਬੰਦਿਆਂ ਦੀ ਅਰੈਸਟ ਕੱਲ੍ਹ ਪਾ ਦਿੱਤੀ ਗਈ ਸੀ, ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਨੇ, ਜਿਸ 'ਚ ਵਕੀਲ ਮਲਿਕ ਹੈਗਾ, ਉਹਦਾ ਭਰਾ ਅਨੀਸ ਹੈਗਾ, ਇਹ ਦੋਨੇ ਇਬਰਾਹਿਮ ਦੇ ਲੜਕੇ ਨੇ ਤੇ ਮ- ਖਤੌਲੀ ਤਹਿਸੀਲ ਤੇ ਜ਼ਿਲ੍ਹਾ ਮੁਜ਼ੱਫਰਨਗਰ ਯੂਪੀ ਦੇ ਰਹਿਣ ਵਾਲੇ ਨੇ। ਇੱਕ ਇਹਨਾਂ ਦੇ ਚਾਚੇ ਦਾ ਲੜਕਾ ਹੈਗਾ ਮੁਹੰਮਦ ਬਿਲਾਲ, ਜਿਹੜਾ ਕਿ ਮੁਜ਼- ਜਿਹੜਾ ਕੋ- ਉਹ ਵੀ ਅਹ, ਹੀ ਖਤੌਲੀ ਦਾ ਹੀ ਰਹਿਣ ਵਾਲਾ ਹੈ। ਤੇ ਇੱਕ ਹੈਗਾ ਜਿਹੜਾ ਵਕੀਲ ਦਾ ਸਾਲਾ ਹੈਗਾ, ਉਹ ਮੇਰਠ ਸਾਈਡ ਦਾ, ਕਰੀਮਨਗਰ ਮੇਰਠ ਦਾ ਰਹਿਣ ਵਾਲਾ ਮੁ- ਮੁਹੰਮਦ ਬਿਲਾਲ ਜਿਹੜਾ ਹੈਗਾ। ਇਹਨਾਂ ਨੇ ਚਾਰਾਂ ਨੇ, ਇਹਨਾਂ ਦਾ ਕੰਮ ਸੀਗਾ ਜੀ, ਇਹ ਚਾਦਰਾਂ ਵੇਚਦੇ ਸੀਗੇ ਮੇਰਠ ਤੋਂ ਮੰਗਵਾ ਕੇ। ਇੱਥੇ ਇਹਨਾਂ ਨੇ ਟਿਕਾਣਾ ਬਣਾ ਲਿਆ ਸੀ। ਇੱਥੋਂ ਇਹ ਪਿੰਡਾਂ 'ਚ ਤੁਰ ਫਿਰ ਕੇ ਚਾਦਰਾਂ ਵੇਚਦੇ ਸੀਗੇ। ਇਹਨਾਂ ਨੇ ਜਿਹੜਾ ਬਿਲਾ ਵਕੀਲ ਮਲਿਕ ਹੈਗਾ, ਇਸ ਨੇ YouTube ਤੋਂ ਇਹ ਜਾਣਕਾਰੀ ਹਾਸਲ ਕੀਤੀ ਵੀ ਦੇਸੀ ਘਿਓ ਕਿਵੇਂ ਬਣ ਸਕਦਾ ਹੈ। ਇਹ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ, ਤੁਸੀਂ ਮੰਨ ਕੇ ਚੱਲੋ ਵੀ ਇਹ ਪੰਜ ਛੇ ਮਹੀਨੇ ਦੇ ਇੱਥੇ ਰਹਿ ਰਹੇ ਆ, ਪਰ ਤਿੰਨ ਕੁ ਮਹੀਨੇ ਪਹਿਲਾਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇਹ ਇਹਨਾਂ ਨੇ ਸਕੀਮ ਇਹ ਬਣਾਈ ਵੀ ਆਪਾਂ ਨਾਰਮਲੀ ਇਹ ਚਾਦਰ ਜਿਹੜੀ ਇੱਕ ਡਬਲ ਬੈੱਡ ਦੀ ਚਾਦਰ ਹੈ, ਉਹ ਪੰਜ ਸੌ ਰੁਪਏ ਦੀ ਵੇਚਦੇ ਸੀਗੇ। ਇਹਨਾਂ ਨੇ ਇਹ ਸਕੀਮ ਬਣਾਈ ਵੀ ਆਪਾਂ ਬਾਰਾਂ ਸੌ ਦੀ ਚਾਦਰ ਵੇਚ ਦਿੰਦੇ ਆ ਤੇ ਨਾਲ ਇੱਕ ਘਿਓ ਦਾ ਡੱਬਾ ਫ੍ਰੀ ਵੇਚ ਦਿੰਦੇ ਆ। ਉਹ ਸਕੀਮ ਤੇ ਇਹਨਾਂ ਨੇ ਰਿਟੇਲ 'ਚ ਕਿਤੇ ਵੀ ਕੋਈ ਸਾਡੇ ਨੌਲੇਜ 'ਚ ਨਹੀਂ ਆਇਆ। ਤਫਤੀਸ਼ ਅਜੇ ਖੁੱਲ੍ਹੀ ਹੈ, ਕੋਈ ਐਡੀ ਗੱਲ ਨਹੀਂ, ਅਸੀਂ ਵੈਰੀਫਾਈ ਕਰਾਂਗੇ ਉਸ ਹਰ ਐਂਗਲ ਤੋਂ ਵੀ ਇਹ ਰਿਟੇਲ 'ਚ ਵੀ ਵੇਚਦੇ ਸੀ ਜਾਂ ਨਹੀਂ। ਪਰ ਇਹਨਾਂ ਨੇ ਜੋ ਦੱਸਿਆ ਵੀ ਇਹਨਾਂ ਦੀਆਂ ਚਾਦਰਾਂ ਦੀ ਸੇਲ ਵੱਧ ਗਈ ਸੀ ਉਸ ਕਰਕੇ, ਜਿਹੜੀਆਂ ਕਿ ਚਾਦਰਾਂ ਨਾਰਮਲੀ ਪੰਜ ਛੇ ਦਿਹਾੜੀ ਦੀਆਂ ਵਿਕਦੀਆਂ ਸੀ, ਉਹ ਦਿਹਾੜੀ ਦੀਆਂ ਵੀਹ ਵੀਹ ਤੀਹ ਤੀਹ ਵਿਕਣ ਲੱਗ ਗਈਆਂ ਸੀ, ਕਿਉਂਕਿ ਘਿਓ ਦੇ ਲਾਲਚ ਬੰਦੇ ਨੂੰ ਲੱਗਦਾ ਦੇਸੀ ਘਿਓ ਦਾ ਡੱਬਾ ਛੇ ਸੌ ਦਾ ਮਿਨੀਮਮ ਹੈਗਾ ਜਿਹਤੇ ਪ੍ਰਾਈਸ ਲਿਖੀ ਹੋਈ ਹੈ। ਇਹ ਜਿਹੜਾ ਰਾਅ ਮਟੀਰੀਅਲ ਹੈਗਾ, ਇਹ ਦਿੱਲੀ ਸਦਰ ਬਾਜ਼ਾਰ ਤੋਂ ਲੈਂਦੇ ਸੀ। ਉੱਥੇ ਦੋ ਤਰ੍ਹਾਂ ਦੇ, ਇੱਕ ਸਿਫਤੀ ਦਾ ਬ੍ਰਾਂਡ ਦਾ ਉਹਨਾਂ ਨੇ ਡੱਬਾ ਉੱਥੋਂ ਲਿਆ, ਮੰਗਾਉਣਾ ਸ਼ੁਰੂ ਕੀਤਾ, ਇੱਕ ਜਿਹੜਾ ਸੀਗਾ ਇਹ ਰੁਦਰਾ ਨਾਂ ਦਾ ਸੀਗਾ। ਦੋਨਾਂ ਦੀ ਤਕਰੀਬਨ ਕੀਮਤ ਛੇ ਸੌ ਛੇ ਸੌ ਦਸ ਰੁਪਏ ਲਿਖੀ ਹੁੰਦੀ ਸੀਗੀ ਤੇ ਕਿਲੋ ਦੀ ਪੈਕਿੰਗ ਇਹ ਕਰਦੇ ਸੀਗੇ। ਮੇਨ ਇਹਨਾਂ ਨੇ ਚਾਦਰਾਂ ਦੇ ਨਾਲ ਵੇਚਿਆ। ਉਸ ਤੋਂ ਬਾਅਦ ਹੁਣ ਤਫਤੀਸ਼ 'ਚ ਇਹਨਾਂ ਤੋਂ ਜਦੋਂ ਪੁੱਛਿਆ ਵੀ ਇਹ ਡਾਲਡਾ ਘਿਓ ਕਿਹਤੋਂ ਲੈਂਦੇ ਸੀ, ਤਾਂ ਉਹ ਇਹਨਾਂ ਨੇ ਦੱਸਿਆ ਜਿਹੜਾ ਉਹਨਾਂ ਦਾ ਮਕਾਨ ਮਾਲਿਕ ਹੈਗਾ ਲਖਬੀਰ ਚੰਦ ਪੁੱਤਰ ਵਕੀਲ ਚੰਦ, ਉਹ ਤੋਂ ਸਾਰਾ ਇਹ ਦੇਸੀ ਘਿਓ ਲੈਂਦੇ ਸੀਗੇ। ਅਸੀਂ ਇਸ ਗੱਲ ਤੇ ਵਿਚਾਰ ਕੀਤਾ ਵੀ ਇਹਦਾ ਰੋਲ ਹੈ ਡਾਇਰੈਕਟ ਕਿ ਨਹੀਂ, ਪਰ ਜਦੋਂ ਅਸੀਂ ਵੈਰੀਫਾਈ ਕੀਤਾ, ਪਹਿਲੀ ਗੱਲ ਤਾਂ ਇਹ ਚਾਰ ਬੰਦੇ ਯੂਪੀ ਦੇ ਆ ਕੇ ਇੱਥੇ ਰਹਿ ਰਹੇ ਨੇ, ਇਹਨੇ ਕੋਈ ਵੈਰੀਫਿਕੇਸ਼ਨ ਨਹੀਂ ਕਰਾਈ। ਅਸੀਂ ਉਹ ਗੱਲ ਦਾ ਵੀ ਕੰਸੀਡਰ ਕੀਤਾ। ਦੂਸਰੀ ਗੱਲ, ਜੇ ਇੱਕ ਚਾਦਰਾਂ ਵੇਚਣ ਵਾਲੇ ਤੁਹਾਡੇ ਤੋਂ ਘਿਓ ਲੈ ਰਹੇ ਆ, ਤੁਹਾਨੂੰ ਕਿਵੇਂ ਹੋ ਸਕਦਾ ਵੀ ਨਾ ਪਤਾ ਹੋਵੇ ਵੀ ਇਹ ਗਲਤ ਵਰਤੋਂ ਕੁਛ ਨਾ ਕੁਛ ਹੋ ਰਹੀ ਹੈ? ਇਸ ਕਰਕੇ ਅਸੀਂ ਇਹਨੂੰ ਨਾਮਜ਼ਦ ਕਰਤਾ ਹੈਗਾ, ਇਹਦੀ ਵੀ ਗ੍ਰਿਫਤਾਰੀ ਅਸੀਂ ਪਾ ਰਹੇ ਹਾਂ। ਇਹ ਗੱਲ ਹੈਗੀ ਹੈ।
ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ, ਮਤਲਬ ਪਹਿਲਾਂ ਆਪਣਾ ਗੱਲ ਹੋਈ ਸੀ, ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਵੀ ਰਿਟੇਲ 'ਚ ਵੇਚਦੇ ਸੀ ਜਾਂ ਨਹੀਂ। ਜੋ ਹੁਣ ਤੱਕ ਤਫਤੀਸ਼ ਹੈ, ਉਸ 'ਚ ਇਹੀ ਆਇਆ ਹੈ ਵੀ ਇਹ ਚਾਦਰਾਂ ਦੀ ਸੇਲ ਵਧਾਉਣ ਵਾਸਤੇ ਇਹਨੂੰ ਯੂਜ਼ ਕਰਦੇ ਸੀ। ਇਹ ਰਹਿ ਤਕਰੀਬਨ ਪੰਜ ਸਾਢੇ ਪੰਜ ਮਹੀਨੇ ਤੋਂ ਰਹੇ ਨੇ ਤੇ ਪੰਜ ਹਜ਼ਾਰ ਰੁਪਏ ਕਿਰਾਇਆ ਸੀਗਾ, ਪਰ ਇਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਸੀ। ਜਿਹੜੀ ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ, ਉਹ ਨਹੀਂ ਹੋਈ ਸੀ। ਤੇ ਦੂਸਰੀ ਗੱਲ, ਜਿਹੜਾ ਕੰਮ ਸ਼ੁਰੂ ਕੀਤਾ ਇਹਨਾਂ ਨੇ YouTube ਤੋਂ ਦੇਖ ਕੇ, ਤਿੰਨ ਕੁ ਮਹੀਨੇ ਤੋਂ ਇਹ ਕੰਮ ਚੱਲ ਅਹ ਜਿਹੜੀ ਪਹਿਲਾਂ ਚਾਰ ਸੌ ਵੀਹ ਹੁੰਦੀ ਸੀ, ਉਹ ਤਿੰਨ ਸੌ ਅਠਾਰਾਂ B N S ਹੈਗੀ ਹੈ, ਦੋ ਸੌ ਚੁਹੱਤਰ ਤੇ ਇੱਕ ਸੌ ਤੇਈ B N S ਤਹਿਤ ਇਹ ਪਰਚਾ ਦਰਜ। ਰਿਮਾਂਡ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹੈ, ਅਹ ਇਹ ਕੱਲ ਤੱਕ ਸਾਡੇ ਕੋਲ ਰਿਮਾਂਡ ਤੇ ਹੈਗੇ ਨੇ ਤੇ ਦੂਸਰੇ ਦੀ ਅੱਜ ਅਰੈਸਟ ਪਾ ਕੇ ਕੱਲ ਰਿਮਾਂਡ ਲਿਆ ਜਾਏਗਾ।
ਸਰ, ਜੋ ਲਖਵੀਰ ਸਿੰਘ ਤੋਂ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਕੁਝ ਸਾਹਮਣੇ ਆਇਆ ਤੁਹਾਡੇ ਕੋਲ?
ਲਖਬੀਰ ਸਿੰਘ ਦੀ ਪੁੱਛਗਿੱਛ ਤੋਂ ਇਹੀ ਹੈ, ਉਹ ਐਡਮਿਟ ਕਰਦਾ ਵੀ ਘਿਓ ਮੈਥੋਂ ਲੈਂਦੇ ਸੀ, ਡਾਲਡਾ ਘਿਓ, ਮਤਲਬ ਜੋ ਰੇਟ ਤੇ ਆਉਂਦਾ ਸੀ, ਮੈਂ ਉਸ ਰੇਟ ਤੇ ਇਹਨਾਂ ਨੂੰ ਦਿੰਦਾ ਸੀਗਾ।
ਸਰ, ਇੱਥੇ ਜਿਸ ਤਰ੍ਹਾਂ ਪ੍ਰਵਾਸੀ ਆ ਕੇ ਰਹਿ ਰਹੇ ਨੇ, ਕਿਸੇ ਦੀ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਕਿ ਨਾ ਹੀ ਪੁਲਿਸ ਕੋਲ ਕਿਸੇ ਦੀ ਇਨਫੋਰਮੇਸ਼ਨ ਹੁੰਦੀ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਜਿੰਨੇ ਵੀ ਮਕਾਨ ਇਹੋ ਜਿਹਿਆਂ ਨੂੰ ਦਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਡਾ ਸੁਵਿਧਾ ਕੇਂਦਰ ਇੱਥੇ ਹੈਗਾ, ਉਹ ਆ ਕੇ ਉਹਨਾਂ ਦੇ ਆਧਾਰ ਕਾਰਡ ਲੈ ਕੇ, ਜਿਹੜੇ ਵੀ ਟੈਨੈਂਟ ਰੱਖਣਾ ਹੈ ਉਹਦਾ ਆਧਾਰ ਕਾਰਡ ਲਿਆ ਕੇ ਸਾਨੂੰ ਦੇਣ। ਅਸੀਂ ਉਹਦੇ ਕੰਸਰਨ ਥਾਣੇ ਨੂੰ ਲਿਖ ਕੇ ਭੇਜਾਂਗੇ, ਉੱਥੋਂ ਸਾਨੂੰ ਈਮੇਲ ਤੇ ਹੀ ਜਵਾਬ ਆ ਜਾਏਗਾ ਵੀ ਬੰਦਾ ਠੀਕ ਹੈ, ਤਾਂ ਹੀ ਉਹ ਜੇ ਕਿਰਾਏਦਾਰ ਨੂੰ ਰੱਖਣ, ਅਦਰਵਾਈਜ਼ ਜੇ ਰੱਖਣਗੇ ਤਾਂ ਇਹੋ ਜਿਹੀਆਂ ਪ੍ਰੋਬਲਮਸ ਆਉਣਗੀਆਂ ਲੋਕਾਂ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।